ਆ ਏ ਆ ਏ ਆ ਸਵਾਦ ਆ ਚਾਹੀਦਾ, ਫੇਰ ਕਮਾਲ ਹੁੰਦੀ ਆ। ਖੇਤਾਂ ਵਾਲੇ ਪਾਸੇ ਇਹ ਮੌੜ ਖੁਰਦ ਦੀ ਟੀਮ ਜਿਹੜੀ ਪਿੰਡ ਵਾਲੇ ਪਾਸੇ। ਫਾਈਨਲ ਮੈਚ ਦੀ ਪਹਿਲੀ ਕਬੱਡੀ, ਸਾਈਕਲਾਂ ਦਾ ਜੇਤੂ ਬੂਟਾ ਰਾਮਣਵਾਸ ਪਿੰਡ ਦਾ ਪਾਉਣ ਦੇ ਲਈ ਵਧਿਆ ਹੋਇਆ। ਮੌੜਾਂ ਵਾਲੇ ਇਲਾਕਾ ਪਿੰਡ ਦਾ ਪਹਿਲੀ ਤੇ ਆਹ ਖੜਕਾ ਦੜਕਾ, ਤਾੜੀਆਂ, ਬੱਲੇ ਬੱਲੇ, ਲਲਕਾਰੇ। ਏ ਏ ਏ ਦੇਖ ਵੀ ਪਹਿਲੀ ਚਿੱਠੀ ਦਾ ਜਵਾਬ ਨਾ ਕੀ ਆਇਆ ਤੇ ਹੋਰ ਕਿਵੇਂ ਪਾਵਾਂ ਚਿੱਠੀਆਂ। ਆਹ ਪਹਿਲੀ ਕਬੱਡੀ ਦੇ ਪਹਿਲਾ ਜੱਫਾ ਮੌੜਾਂ ਵਾਲੇ ਨੇ ਲਾ ਦਿੱਤਾ। ਆਹ ਜੋਤੇ ਦੀ ਕਬੱਡੀ ਪੈ ਗਈ ਤੇ ਬੂਟੇ ਨੇ ਰਾਮਣਵਾਸ ਪਿੰਡ ਵਾਲਾ ਵੀ ਸੀ ਪੱਕੀਆਂ ਕੰਧਾਂ ਤੇ ਕਿੱਲ ਲਾਉਣਾ ਜਾਣਦੇ। ਆਹ ਪਹਿਲੀ ਉਧਰ ਪਈ ਤੇ ਪਹਿਲੀ ਤੇ ਇਹ ਢੰਗ ਦਾ ਹੋ ਗਈ ਕਮਾਲ, ਬੂਟਾ ਬੂਟਾ ਰਮਾਲ। ਆਹ ਸਿਰੇ ਦਾ ਕੀ ਨੰਬਰ ਆ? ਹਾਂ ਹਾਂ ਹਾਂ, ਬਾਜੀਆਂ ਥਾਪੀਆਂ ਪੈਂਦੇ ਲਲਕਾਰੇ, ਦੁਨੀਆ ਦੇਖਦੀ ਆ ਵੀ ਪੈਂਦੇ ਬਿਨਾਂ ਢੋਲ ਤੋਂ ਭੰਗੜੇ। ਆ ਦੁਨੀਆ ਪੈਂਦੀ ਖੜ ਖੜ ਕੇ, ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ ਵੀ ਜਿੱਥੇ ਮਾਹੀਆ ਪੱਬ ਰੱਖਦਾ ਉੱਥੇ ਉੱਗਦਾ ਸਰ੍ਹੋਂ ਦਾ ਬੂਟਾ। ਮੈਂ ਅੱਗ ਲਾਵਾਂ ਬੇਲਾਂ ਨੂੰ, ਕੁੱਲੀ ਯਾਰ ਦੀ ਸਵਰਗ ਦਾ ਝੂਟਾ। ਰੇਡ ਪੈ ਗਈ, ਇਹ ਮੈਨੂੰ ਲੱਗਦਾ ਵੀ ਕਮਾਲ। ਏ ਏ ਏ ਦੇਖ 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 ਦੇਖ, ਇਹ ਹਿੱਕ ਤੇ ਦੀਵਾ ਬਾਲਦਾ, ਇਹ ਹਿੱਕ ਤੇ ਦੀਵਾ ਬਾਲਦਾ ਵੀ ਤੂੰ ਜੋ ਵੀ ਮਰਜ਼ੀ ਕਰ ਲੈ, ਵੱਧ ਬਰਾਬਰ ਕੱਢਾਂਗੇ। ਜੋਤੇ ਦੀ ਕਬੱਡੀ ਪੈ ਗਈ ਆ। ਆਹ ਮੁੰਡਾ ਮਾੜਾ ਵਾਲਾ ਕਬੱਡੀ ਪਾ ਰਿਹਾ, ਇੱਕ ਪਾਸੇ ਬਠਿੰਡੇ ਵਾਲਾ ਰਾਮਣਵਾਸ ਵਾਲਾ ਖੇਡ ਮੈਦਾਨ ਵਿੱਚ ਕਬੱਡੀ ਪਾਉਣ ਦੇ ਲਈ ਭਰਿਆ ਹੋਇਆ ਤੇ ਇਹ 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 ਆਹ ਪੈਂਦੇ ਲਲਕਾਰੇ, ਇੱਕ ਵਾਰੀ ਤਾੜੀ ਮਾਰ ਦੇ ਮੁੰਡਿਆਂ ਦੇ ਨਾਂ ਤੇ। ਲੋ ਫਿਰ ਕਬੱਡੀ ਪਾਉਣ ਦੇ ਲਈ ਵਧੇਗਾ। ਥਾਪੀਆਂ ਬਾਜ਼ਿਆਂ, ਲਲਕਾਰੇ ਬਾਜ਼ਿਆਂ ਮੋੜ ਲਿਓ। ਇਹਨੇ ਦੋ ਤਿੰਨ ਹਿੱਕ ਤੇ ਦੀਵਾ ਲਾਤੇ, ਪਰ ਹੁਣ ਤਿੰਨਾਂ ਦੇ ਵਿੱਚ ਕੌਣ ਬਣ ਕੇ ਜੱਫਾ ਲਾਵੇਗਾ, ਕਿਹੜਾ ਥਾਪੀਆ? ਮੈਨੂੰ ਲੱਗਦਾ ਆਹ ਬੱਲੇ ਬੱਲੇ ਕਰਵਾ ਦਿੱਤੀ ਆ। ਹੁੰਦੀ ਕਮਾਲ ਕਮਾਲ ਕਮਾਲ। ਤੇ ਹੁਣ ਮਾਰਦੇ ਥਾਪੀ ਕੱਦੀ।
ਆਹ ਬਾਜਵੇ ਰਮਾਲਿਆ ਘੁੰਮਦਿਆ, ਕੋਟ ਘੁੰਮ ਗਿਆ ਕੋਟ। ਲੈ ਬੂਟਿਆ, ਕੋਟ ਘੁੰਮਦਿਆ ਦੂਜੇ ਪਾਸੇ। ਆਉਂਦਾ ਸਵਾਲ ਖੇਡ ਕਬੱਡੀ ਦਾ, ਆਉਂਦਾ ਸਵਾਲ ਖੇਡ ਕਬੱਡੀ ਦਾ। ਜੋਤਾ ਮੋੜਨ ਵਾਲਾ ਕਹਿੰਦੇ ਕਬੱਡੀ ਪਾਉਣ ਵਾਲੇ ਬਣੇ ਹੋਏ ਬੂਟਿਆ। ਇੱਥੇ ਥਾਪੀਆਂ ਥਾੜ ਥਾੜ ਬਾਜਵੇ ਨੇ ਖੇਡ ਮੈਦਾਨ ਵਿੱਚ ਕਬੱਡੀ ਪਾਉਣ ਦੇ ਲਈ ਬਣੇ ਹੋਏ ਤੇ ਬੂਟਾ ਕਹਿੰਦੇ ਮਸੀਤਾਂ ਨੇ ਗੁਰੀ ਦਾ ਚੰਡਾ ਹੋਇਆ, ਪਰ ਮੈਨੂੰ ਲੱਗਦਾ ਵੀ ਫੇਰ ਉਹ ਜੱਫਾ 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 ਹੁੰਦੀ ਕਮਾਲ, ਵੱਜਦੇ ਲਲਕਾਰੇ, ਆਹ ਬੱਲੇ ਬੱਲੇ ਕਰਵਾਉਂਦਾ ਹੋਇਆ ਰਾਮਨਿਵਾਸ ਪਿੰਡ ਦਾ ਬੂਟਾ। ਆਹ ਕਮਾਲ ਕਰ ਗਿਆ, ਗੁੱਟ ਫੜ ਕੇ ਕੈਂਚੀ ਲੱਗੀ। ਇਹ ਆ ਇਹ ਆ ਇਹ ਆ ਸਵਾਦ ਆ ਭਾਈ, ਇੱਕ ਵਾਰੀ ਲਾਕਰਾ ਮਾਰ ਲਓ ਜਿਹਨੇ ਜਿਹਨੂੰ ਖੇਡ ਵਧੀਆ ਲੱਗੀ ਆ। ਸਿਰੇ ਦਾ ਮੈਚ ਖੇਡਿਆ ਜਾ ਰਿਹਾ ਖੇਡ ਮੈਦਾਨ ਦੇ ਵਿੱਚ। ਸਾਊਂਡ ਵਾਲਿਆ ਰਾਮਣਿਆ ਖੋਲ ਦੇ ਬਾਹਰ ਥੋੜੀ ਮੋਟੀ ਹੋਰ, ਪਰ ਉਧਰ ਦੇਖਿਆ ਵੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਫੇਰ ਵਧਿਆ ਹੋਇਆ ਬੂਟੇ ਦੀ ਕਬੱਡੀ ਪੈਂਦੀ ਆ। ਮੋੜ ਵਾਲਿਆ ਮੋੜ ਵਾਲਿਆ ਮੋੜ ਵਾਲਿਆ, ਇਹ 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 ਕਮਾਲ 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 ਕਮਾਲ। ਏ ਠਾ ਏ ਠਾ ਏ ਠਾ ਏ ਠਾ। ਬਾਈ ਜਿਹਨੂੰ ਜਿਹਨੂੰ ਸੱਚੇ ਦੇਣਾ ਮੈਚ ਵਧੀਆ ਲੱਗੇਗਾ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰਦੇ ਸਾਰੇ ਦਰਸ਼ਕ ਵੀਰ। ਲਓ ਸਿਰੇ ਦਾ ਫਾਈਨਲ ਇਹੋ ਜਿਹਾ ਮੈਚ ਹੋਣਾ ਚਾਹੀਦਾ, ਫੇਰ ਕਮਾਲ ਹੁੰਦੀ ਆ। ਦੇਖ ਇਹ ਪਿਆਰ ਦੇ ਨਾਲ ਇਹ ਆ ਇਹ ਆ ਇਹ ਆ। ਕਿਉਂ ਆਉਣ ਲਾਤੀ ਗਰਮੀ? ਗਰਮੀ ਆਉਂਦੀ ਆ, ਪਹਿਲੀ ਗੱਲ ਇਹ ਦੱਸੋ ਵੀ ਗਰਮੀ ਆਉਂਦੀ ਆ। ਲੈ ਬਈ ਬੂਟਿਆ ਮੇਲਾ ਬਣਾਦਾ, ਮੌੜ ਵਾਲਿਓ ਖਿੱਚ ਲਓ ਤਿਆਰੀ। ਜੇ ਤੁਸੀਂ ਬਰਾਬਰ ਹਿੱਕ ਤੇ ਢਾਹ ਕੇ ਬੈਠੋ ਨਾ, ਫੇਰ ਸਵਾਦ ਆਉਣਾ। ਕਬੱਡੀ ਪੈਂਦੀ ਆ ਵੀ ਮਿੰਟ ਲਾਈ ਦਾ ਚੱਕਰ ਘੁਮਾਉਣ ਨੂੰ, ਆਓ ਜੱਟ ਫੇਰ ਆ ਤਿਆਰ ਖੁੱਤੀ ਪਾਉਣ ਨੂੰ। ਇਹ ਬੱਲੇ ਬੱਲੇ ਬੱਲੇ, ਪੁੱਠੀ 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 ਪੁੱਠੀ, ਕਮਾਲ ਕਮਾਲ ਕਮਾਲ। ਇਹ ਮਾਰ ਦੇ ਕੱਦੀ ਆ ਬੂਟਿਆ, ਪਿੱਛੇ ਮੁੜ ਕੇ ਝਾਕ, ਥਾਪੀਆਂ ਕਹੇ ਤੋਂ ਮਾਰਦਾ, ਕਹੇ ਤੋਂ ਮਾਰਦਾ। ਆਹ ਬੂਟਾ ਨੇ ਵੀ ਪਾਣੀ ਪੀ ਲਿਆ। ਮੌੜਾਂ ਦੇ ਜੁੱਤੇ ਜੋਤਾ ਕਬੱਡੀ ਪਾਵੇਗਾ, ਧੂਆਂ ਕੱਢਦਾ ਮੈਨੂੰ ਲੱਗਦਾ ਦੋਨਾਂ ਰੇਡਰਾਂ ਦਾ।
ਲੋ ਖੇਡ ਦੇ ਮੈਦਾਨ ਦੇ ਵਿੱਚ ਫਿਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਬੜਾ ਕਮਾਲ ਦਾ ਮੈਚ ਖੇਡਿਆ ਜਾ ਰਿਹਾ। ਬੂਟਾ ਕਹਿੰਦੇ ਸਿਰੇ ਦਾ, ਆਹ ਸਾਈਕਲਾਂ ਦਾ ਜੇਤੂ ਮੌੜ ਵਾਲੇ ਦੀ ਕਬੱਡੀ ਪੈਂਦੀ ਹੈ ਤੇ ਆਹ ਬੱਲੇ ਬੱਲੇ ਕਰਵਾ ਦਿੱਤੀ ਆ। ਉਹ ਬੱਲੇ ਕਮਾਲ, ਕਮਾਲ, ਕਮਾਲ। ਏ ਠਾ, ਏ ਠਾ, ਏ ਠਾ, ਏ, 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 ਏ। ਮੈਚ ਸਮਾਪਤ। ਜਿੱਤ ਗਿਆ ਬੂਟਾ, ਇੱਕ ਵਾਰੀ ਲਲਕਾਰਾ ਮਾਰ ਦੇ ਵੱਡਾ ਸਾਰਾ।